ਜੈ ਭੀਮ, ਜੈ ਭਾਰਤ। ਗੁਲਾਮ ਭਾਰਤ ਦਾ ਅਜਿਹਾ ਸਮਾਂ ਸੀ ਜਦੋਂ ਸਮਾਜਿਕ ਤੇ ਆਰਥਿਕ ਨਾ ਬਰਾਬਰੀ ਭਿਆਨਕ ਰੂਪ ਵਿੱਚ ਹਾਵੀ ਸੀ, ਜਦੋਂ ਮਜ਼ਹਬੀ ਪਾਗਲਪਨ ਪ੍ਰਚੰਡ ਸੀ, ਜਦੋਂ ਇਨਸਾਨ ਦੀ ਕਦਰ ਉਸਦੀ ਯੋਗਤਾ, ਨੇਕੀ ਤੇ ਨੈਤਿਕਤਾ ਕਰਕੇ ਨਹੀਂ ਸਗੋਂ ਉਸਦੇ ਜਨਮ ਮੂਲ ਤੋਂ ਕੀਤੀ ਜਾਂਦੀ ਸੀ, ਜਦੋਂ ਕਰੋੜਾਂ ਦੀ ਗਿਣਤੀ ਵਿੱਚ ਇਨਸਾਨਾਂ ਦੀ ਸ਼ੋਹ ਦੇਖਣਾ ਤੇ ਪਰਛਾਈ ਤੱਕ ਅਛੂਤਪੁਣੇ ਦੇ ਸਰੋਤ ਸਨ, ਜਦੋਂ ਉਹ ਰਾਜਸੀ ਹੱਕਾਂ ਤੋਂ ਵਾਂਝੇ, ਮਨੁੱਖੀ ਅਧਿਕਾਰਾਂ ਤੋਂ ਵੰਚਿਤ ਅਤੇ ਸਾਧਨਾਂ ਤੋਂ ਸੱਖਣੇ ਸਨ, ਜਦੋਂ ਉਹਨਾਂ ਦਾ ਨਸੀਬ ਸੀ ਬੇਗਾਰ ਨਿਰਾਦਰੀ, ਗੁਲਾਮਾਂ ਦੀ ਗੁਲਾਮੀ ਤੇ ਮਾਰ ਮੁਕਾ ਦੇਣ ਵਾਲੀ ਗਰੀਬੀ। ਤਾਂ ਹੀ ਤਾਂ ਡਾਕਟਰ ਇਕਬਾਲ ਨੂੰ ਕਹਿਣਾ ਪਿਆ ਸੀ, ਆਹ ਸ਼ੂਦਰ ਕੇ ਲੀਏ ਹਿੰਦੁਸਤਾਂ ਗਮਖਾਨਾ ਹੈ, ਦਰਦੇ ਇਨਸਾਨੀ ਸੇ ਇਸ ਬਸਤੀ ਕਾ ਦਿਲ ਬੇਗਾਨਾ ਹੈ। ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਉਹਨਾਂ ਦੀ ਬਹੁਪੱਖੀ ਆਜ਼ਾਦੀ ਲਈ ਅਜੇ ਸੰਘਰਸ਼ ਆਰੰਭਿਆ ਹੀ ਸੀ, ਉਸ ਹੌਲਨਾਕ ਹਨੇਰੇ ਸਮੇਂ ਵਿੱਚ ਜਿਨ੍ਹਾਂ ਨੇ ਸਾਰੇ ਪਰਿਵਾਰ ਨੂੰ ਵਿੱਦਿਆ ਦਿਵਾਉਣ ਦੀ ਸੋਚੀ, ਆਪਣੇ ਉਹਨਾਂ ਸੂਝਵਾਨ, ਨੇਕ ਤੇ ਦਲੇਰ ਮਾਤਾ ਪਿਤਾ ਦੀ ਯਾਦ ਨੂੰ ਸਮਰਪਿਤ। ਅੱਜ ਅਸੀਂ ਬਾਬਾ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਸੰਘਰਸ਼ ਬਾਰੇ ਗੱਲ ਕਰਾਂਗੇ ਕਿ ਬਾਬਾ ਸਾਹਿਬ ਜੀ ਨੇ ਆਪਣੀ ਪੂਰੀ ਜ਼ਿੰਦਗੀ ਕਿੰਨੇ ਕੁ ਸੰਘਰਸ਼ ਲੜੇ ਤੇ ਸਾਨੂੰ ਆਜ਼ਾਦੀ ਦਿਲਾਈ। ਅਸੀਂ ਇਹਨਾਂ ਨੂੰ ਅਧਿਆਇਆਂ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਰੋਸ਼ਨੀ ਤੋਂ ਪਹਿਲਾਂ ਸੰਸਾਰ ਭਰ 'ਚੋਂ ਗੁਲਾਮੀ ਦਾ ਖੁਰਾ ਖੋਜ ਮਿਟ ਗਿਆ, ਪਰ ਭਾਰਤ ਵਿੱਚ ਇਹ ਕੋਹੜ ਅਜੇ ਵੀ ਸਮਾਜਿਕ ਤੇ ਆਰਥਿਕ ਰੂਪ ਵਿੱਚ ਜੀਵਿਤ ਹੈ ਅਤੇ ਕਈਆਂ ਭਿਆਨਕ ਸ਼ਕਲਾਂ ਵਿੱਚ ਪ੍ਰਗਟ ਹੁੰਦਾ ਹੈ।
ਭਾਰਤ ਵਿੱਚ ਨੀਚ ਪੁਕਾਰੇ ਜਾਣ ਵਾਲੇ ਕਰੋੜਾਂ ਅਛੂਤਾਂ ਦੀ ਸਦੀਆਂ ਪੁਰਾਣੀ ਗੁਲਾਮੀ ਅਤੇ ਮੰਦਹਾਲੀ ਨੂੰ ਦੇਖ ਕੇ ਹੀ ਉਰਦੂ ਦੇ ਪ੍ਰਸਿੱਧ ਕਵੀ ਡਾਕਟਰ ਇਕਬਾਲ ਨੇ ਇਉਂ ਲਿਖਿਆ ਸੀ, ਆਹ ਸ਼ੂਦਰ ਕੇ ਲੀਏ ਹਿੰਦੁਸਤਾਂ ਗ਼ਮਖ਼ਾਨਾ ਹੈ, ਦਰਦੇ ਇਨਸਾਨੀ ਸੇ ਇਸ ਬਸਤੀ ਕਾ ਦਿਲ ਬੇਗਾਨਾ ਹੈ। ਅਛੂਤ ਪੁਕਾਰੇ ਜਾਣ ਵਾਲੇ ਕਰੋੜਾਂ ਲੋਕਾਂ ਦੀ ਦੁਰਦਸ਼ਾ ਦਾ ਦਰਦ ਭਰਿਆ ਹਾਲ ਬਾਬਾ ਸਾਹਿਬ ਨੇ ਆਪਣੀ ਪੁਸਤਕ ਮਿਸਟਰ ਗਾਂਧੀ ਅਤੇ ਅਛੂਤਾਂ ਦੀ ਆਜ਼ਾਦੀ ਵਿੱਚ ਇਉਂ ਲਿਖਿਆ ਹੈ। ਸੰਸਾਰ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਲੋਕਾਂ ਦੇ ਅਜਿਹੇ ਤਬਕੇ ਅਜੇ ਵੀ ਮੌਜੂਦ ਹਨ ਜਿਨ੍ਹਾਂ ਨੂੰ ਨੀਵੇਂ ਕਹਿ ਕੇ ਪੁਕਾਰਿਆ ਜਾਂਦਾ ਹੈ। ਜਿਵੇਂ ਰੂਸ ਵਿੱਚ ਗੁਲਾਮ ਹਨ, ਬਰਤਾਨੀਆ ਵਿੱਚ ਗੁਲਾਮ ਹਨ, ਅਮਰੀਕਾ ਵਿੱਚ ਹਬਸ਼ੀ ਅਤੇ ਜਰਮਨ ਵਿੱਚ ਯਹੂਦੀ ਹਨ। ਇਸੇ ਤਰ੍ਹਾਂ ਅਛੂਤ ਹਿੰਦੂਆਂ ਦੇ ਗੁਲਾਮ ਹਨ। ਅਛੂਤਾਂ ਨੂੰ ਸਭ ਤੋਂ ਜ਼ਿਆਦਾ ਮੁਸੀਬਤਾਂ ਬਰਦਾਸ਼ਤ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ ਅਤੇ ਉਹ ਸਭ ਤੋਂ ਜ਼ਿਆਦਾ ਮੰਦਹਾਲੀ ਦਾ ਸ਼ਿਕਾਰ ਹਨ। ਰੂਸ, ਬਰਤਾਨੀਆ ਅਤੇ ਦੂਜੇ ਦੇਸ਼ਾਂ ਵਿੱਚੋਂ ਗੁਲਾਮੀ ਅਤੇ ਦਾਸਤਾ ਖਤਮ ਹੋ ਚੁੱਕੀ ਹੈ, ਪਰ ਛੂਆਛਾਤ ਅਜੇ ਤੱਕ ਮੌਜੂਦ ਹੈ ਅਤੇ ਜਦੋਂ ਤੱਕ ਹਿੰਦੂ ਧਰਮ ਜੀਵਿਤ ਰਹੇਗਾ, ਇਹ ਵੀ ਕਾਇਮ ਰਹੇਗਾ। ਅਛੂਤ ਦਾ ਜੀਵਨ ਇੱਕ ਯਹੂਦੀ ਦੇ ਜੀਵਨ ਨਾਲੋਂ ਕਿਤੇ ਬਦਤਰ ਹੈ। ਯਹੂਦੀ ਨੇ ਦੁੱਖ ਪੈਦਾ ਕੀਤੇ ਹੋਏ ਹਨ, ਪਰ ਅਛੂਤਾਂ ਦੇ ਦੁੱਖ ਉਹਨਾਂ ਦੇ ਆਪਣੇ ਪੈਦਾ ਕੀਤੇ ਹੋਏ ਨਹੀਂ ਹਨ। ਉਹ ਹਿੰਦੂ ਧਰਮ, ਜੋ ਸ਼ੈਤਾਨੀ ਤਾਕਤਾਂ ਦੀ ਤਰ੍ਹਾਂ ਦੁੱਖ ਤੇ ਕਸ਼ਟ ਪੈਦਾ ਕਰਨ ਯੋਗ ਹੈ, ਦੀ ਯੋਜਨਾਬੱਧ ਸਾਜ਼ਿਸ਼ ਦਾ ਨਤੀਜਾ ਹਨ। ਇੱਕ ਯਹੂਦੀ ਨਾਲ ਨਫ਼ਰਤ ਕੀਤੀ ਜਾਂਦੀ ਹੈ, ਪਰ ਉਸ ਨੂੰ ਤਰੱਕੀ ਦੇ ਅਵਸਰਾਂ ਤੋਂ ਵੰਚਿਤ ਨਹੀਂ ਕੀਤਾ ਜਾਂਦਾ, ਜਦ ਕਿ ਅਛੂਤਾਂ ਨਾਲ ਨਾ ਕੇਵਲ ਨਫ਼ਰਤ ਕੀਤੀ ਜਾਂਦੀ ਹੈ, ਸਗੋਂ ਉਹਨਾਂ ਨੂੰ ਤਰੱਕੀ ਦੇ ਮੌਕਿਆਂ ਤੋਂ ਵੀ ਦੂਰ ਰੱਖਿਆ ਜਾਂਦਾ ਹੈ। ਆਰੀਆ ਸਭਿਅਤਾ, ਵੈਦਿਕ ਸੰਸਕ੍ਰਿਤੀ ਅਤੇ ਸਨਾਤਨ ਧਰਮ ਇੱਕੋ ਹੀ ਵਿਚਾਰਧਾਰਾ ਦੇ ਵੱਖੋ ਵੱਖ ਨਾਮ ਹਨ। ਇਸ ਦਾ ਸਾਰੇ ਦਾ ਸਾਰਾ ਸਾਹਿਤ, ਕੀ ਧਾਰਮਿਕ ਗ੍ਰੰਥ ਅਤੇ ਕੀ ਦੂਜਾ ਸਾਹਿਤ, ਸਭ ਅਛੂਤਾਂ ਵਿਰੁੱਧ ਦਿੱਤੇ ਗਏ ਹੁਕਮਾਂ, ਪਾਬੰਦੀਆਂ ਅਤੇ ਪ੍ਰੇਰਨਾਵਾਂ ਨਾਲ ਭਰਿਆ ਹੋਇਆ ਹੈ। ਵੇਦ, ਪੁਰਾਣ, ਬ੍ਰਾਹਮਣ ਗ੍ਰੰਥ, ਪੰਚਵਸ਼ ਬ੍ਰਾਹਮਣ, ਸਿਮਰਤੀਆਂ, ਮਨੁਸਿਮਰਤੀ, ਰਮਾਇਣ, ਮਹਾਭਾਰਤ ਅਤੇ ਭਗਵਦ ਗੀਤਾ ਆਦਿ ਹਿੰਦੂ ਧਰਮ ਗ੍ਰੰਥਾਂ ਵਿੱਚ ਸ਼ੂਦਰਾਂ ਵਿਰੁੱਧ ਗੈਰ ਇਨਸਾਨੀ ਫਤਵੇ ਜਾਰੀ ਕੀਤੇ ਗਏ ਹਨ। ਹਿੰਦੂ ਰਿਸ਼ੀਆਂ, ਆਚਾਰਿਆਂ, ਮੁਨੀਆਂ, ਕਵੀਆਂ, ਸਾਹਿਤਕਾਰਾਂ ਅਤੇ ਆਗੂਆਂ ਨੇ ਜਿੱਥੇ ਵੀ ਉਹਨਾਂ ਦੀ ਵਾਹ ਪੇਸ਼ੀ ਚੱਲੀ, ਜੀ ਭਰ ਕੇ ਅਖੌਤੀ ਸ਼ੂਦਰਾਂ ਅਤੇ ਅਛੂਤਾਂ ਦੀ ਭੰਡੀ ਕੀਤੀ ਹੈ ਅਤੇ ਉਹਨਾਂ ਵਿਰੁੱਧ ਤਰ੍ਹਾਂ-ਤਰ੍ਹਾਂ ਦੀਆਂ ਜ਼ਹਿਰ ਉਗਲੀ ਹੈ। ਧਾਰਮਿਕ ਗ੍ਰੰਥਾਂ ਉੱਤੇ ਆਧਾਰਿਤ ਇਸ ਦਵੇਸ਼ ਭਾਵਨਾ, ਭੰਡੀ ਪ੍ਰਚਾਰ ਅਤੇ ਨਫ਼ਰਤ ਦੇ ਤੀਜੇ ਨਤੀਜੇ ਵਜੋਂ ਭਾਰਤ ਦੀ ਵਸੋਂ ਦਾ ਹਰ ਪੰਜਵਾਂ ਵਿਅਕਤੀ ਅਛੂਤ ਕਰਾਰ ਦੇ ਦਿੱਤਾ ਗਿਆ। ਮੌਜੂਦਾ ਸੰਵਿਧਾਨ ਬਣਨ ਤੋਂ ਪਹਿਲਾਂ ਅਛੂਤਾਂ ਨੂੰ ਤਿੰਨਾਂ ਵਰਗਾਂ ਵਿੱਚ ਵੰਡਿਆ ਵੰਡਿਆ ਗਿਆ ਸੀ। ਇੱਕ ਉਹ ਜਿਨ੍ਹਾਂ ਨਾਲ ਛੋਹਣਾ ਅਧਰਮ ਸੀ, ਦੂਜਾ ਉਹ ਵਰਗ ਜਿਨ੍ਹਾਂ ਨੂੰ ਦੇਖਣਾ ਤੱਕ ਪਾਪ ਸੀ ਅਤੇ ਤੀਜਾ ਉਹ ਵਰਗ ਜਿਸ ਦਾ ਪਰਛਾਵਾਂ ਲੈਣਾ ਵੀ ਗੁਨਾਹ ਸਮਝਿਆ ਜਾਂਦਾ ਸੀ। ਭਾਰਤ ਦੇ ਵੱਖੋ-ਵੱਖ ਇਲਾਕਿਆਂ ਵਿੱਚ ਉਹਨਾਂ ਦੇ ਨਾਮ ਅਲੱਗ-ਅਲੱਗ ਸਨ। ਉਹਨਾਂ ਨੂੰ ਅਛੂਤ ਪਰਿਵਾਰ, ਪੰਚਮ, ਅਤਿਸ਼ੂਦਰ, ਅਵਰਨ, ਅੰਤਿਜ ਅਤੇ ਨਮੋਸ਼ੂਦਰ ਆਦਿ ਨਾਵਾਂ ਨਾਲ ਪੁਕਾਰਿਆ ਜਾਂਦਾ ਸੀ। ਉਹਨਾਂ ਨਾਲ ਕੀਤੇ ਜਾਂਦੇ ਭੇਦਭਾਵ ਵਿਸ਼ੇਸ਼ ਅਨੇਕ ਅਤੇ ਨਿਰਦਈ ਸਨ। ਹਿੰਦੂਆਂ ਦੁਆਰਾ ਅਛੂਤਾਂ ਦੀ ਛੋਹ, ਉਹਨਾਂ ਦਾ ਪਰਛਾਵਾਂ ਅਤੇ ਆਵਾਜ਼ ਤੱਕ ਅਪਵਿੱਤਰਤਾ ਦਾ ਕਾਰਨ ਸਮਝਿਆ ਜਾਂਦਾ ਸੀ। ਇਸ ਲਈ ਜਦ ਕੋਈ ਹਿੰਦੂ ਰਸਤੇ 'ਤੇ ਚਲਾ ਚੱਲ ਰਿਹਾ ਹੋਵੇ ਤਾਂ ਅਛੂਤ ਨੂੰ ਰਾਹ ਖਾਲੀ ਕਰ ਦੇਣਾ ਪੈਂਦਾ ਸੀ। ਅਛੂਤ ਕੋਈ ਇੱਕ ਪਸ਼ੂ ਨਹੀਂ ਸਨ ਰੱਖ ਸਕਦੇ। ਉਹ ਕੁਝ ਇੱਕ ਵਿਸ਼ੇਸ਼ ਧਾਤਾਂ ਦੇ ਗਹਿਣੇ ਨਹੀਂ ਸਨ ਪਹਿਨ ਸਕਦੇ ਅਤੇ ਘਟੀਆ ਭੋਜਨ ਖਾਣ, ਚਿੱਥੜੇ ਲੀਰਾਂ ਪਹਿਨਣ ਅਤੇ ਪਿੰਡਾਂ ਤੋਂ ਬਾਹਰ ਗੰਦੇ ਹਨੇਰ ਅਤੇ ਸੜੇ ਬੁਸੇ ਘਰਾਂ ਵਿੱਚ ਰਹਿਣ ਦੇ ਮਜਬੂਰ ਕਰ ਦਿੱਤੇ ਗਏ। ਅਛੂਤਾਂ ਦੇ ਆਮ ਖੂਹਾਂ ਤੋਂ ਪਾਣੀ ਭਰਨ ਦੀ ਪਾਬੰਦੀ ਲਗਾ ਦਿੱਤੀ ਗਈ। ਉਹਨਾਂ ਦੇ ਬੱਚਿਆਂ ਲਈ ਸਕੂਲਾਂ ਅਤੇ ਕਾਲਜਾਂ ਦੇ ਦਰਵਾਜ਼ੇ ਬੰਦ ਸਨ। ਬੇਸ਼ੱਕ ਅਛੂਤ ਹਿੰਦੂ ਦੇਵੀ-ਦੇਵਤਿਆਂ ਦੀ ਪੂਜਾ ਕਰਦੇ ਸਨ ਅਤੇ ਉਹਨਾਂ ਦੇ ਤਿਉਹਾਰਾਂ ਨੂੰ ਹੀ ਮਨਾਉਂਦੇ ਸਨ, ਪਰ ਫਿਰ ਵੀ ਉਹਨਾਂ ਵਾਸਤੇ ਹਿੰਦੂ ਮੰਦਰਾਂ ਵਿੱਚ ਜਾਣ ਦੀ ਮਨਾਹੀ ਸੀ। ਹਿੰਦੂ ਬੜੇ ਸ਼ੌਕ ਨਾਲ ਕੀੜਿਆਂ ਦੇ ਭੌਣਾਂ ਦੇ ਖੰਡ ਖਿਲਾਰਦੇ ਸਨ। ਕੁੱਤੇ ਉਹਨਾਂ ਦੀ ਗੋਦ ਵਿੱਚ ਬੈਠ ਸਕਦੇ ਹਨ ਅਤੇ ਬਿੱਲੀਆਂ ਉਹਨਾਂ ਦੀਆਂ ਰਸੋਈਆਂ ਵਿੱਚ ਆਜ਼ਾਦੀ ਨਾਲ ਘੁੰਮ ਸਕਦੀਆਂ ਹਨ, ਪਰ ਅਛੂਤ ਨੂੰ ਉਹ ਪਾਣੀ ਦਾ ਇੱਕ ਘੁੱਟ ਵੀ ਦੇਣ ਲਈ ਤਿਆਰ ਨਹੀਂ ਸਨ। ਹਿੰਦੂਆਂ ਦਾ ਪਸ਼ੂਆਂ ਨਾਲ ਪਿਆਰ ਸੀ, ਪਰ ਉਹਨਾਂ ਨੂੰ ਇਨਸਾਨਾਂ ਤੋਂ ਘ੍ਰਿਣਾ ਸੀ। ਹਿੰਦੂ ਅਛੂਤਾਂ ਨਾਲ ਪਸ਼ੂਆਂ ਤੋਂ ਵੀ ਭੈੜਾ ਸਲੂਕ ਕਰਦੇ ਸਨ। ਸ਼ਹਿਰਾਂ ਵਿੱਚ ਤਾਂ ਹਾਲਤ ਕਾਫ਼ੀ ਬਦਲ ਗਈ ਹੈ, ਪਰ ਬਹੁਤ ਸਾਰੇ ਪਿੰਡਾਂ ਵਿੱਚ ਅਜੇ ਤੱਕ ਵੀ ਇਹ ਜੰਗਲੀਪੁਣਾ ਅਤੇ ਮਨੁੱਖਤਾ ਤੋਂ ਗਿਰਿਆ ਹੋਇਆ ਸਲੂਕ ਜਾਰੀ ਹੈ। ਅਛੂਤਾਂ ਦੀ ਬਦਹਾਲੀ ਇੱਥੇ ਹੀ ਬੱਸ ਨਹੀਂ ਹੋਈ। ਸੈਨਾ ਅਤੇ ਪੁਲਿਸ ਸਮੇਤ ਸਰਕਾਰੀ ਨੌਕਰੀਆਂ ਤੋਂ ਉਹਨਾਂ ਨੂੰ ਵਾਂਝੇ ਕਰ ਦਿੱਤਾ ਗਿਆ। ਇਸ ਲਈ ਉਹ ਪਿਤਾ ਪੁਰਖੀ ਧੰਦੇ ਹੀ ਕਰਨ 'ਤੇ ਮਜਬੂਰ ਰਹੇ। ਸਮਾਜ ਵਿੱਚ ਜਿਸ ਵੀ ਕੰਮ ਨੂੰ ਨੀਵਾਂ, ਗੰਦਾ ਅਤੇ ਘਟੀਆ ਸਮਝਿਆ ਗਿਆ, ਉਹ ਅਛੂਤਾਂ ਤੋਂ ਕਰਵਾਇਆ ਗਿਆ। ਮਿਸਾਲ ਵਜੋਂ ਮੁਰਦਾਰ ਚੁੱਕਣਾ, ਢੋਰਾ ਮੁਰਦਾ ਪਸ਼ੂ ਦੀ ਖੱਲ ਲਾਹੁਣਾ, ਸਫਾਈ ਕਰਨਾ, ਬੇਗਾਰ ਦੇਣਾ, ਖੇਤਾਂ ਵਿੱਚ ਮਜ਼ਦੂਰੀ ਕਰਨਾ, ਪਿੰਡ ਦੀ ਚੌਕੀਦਾਰੀ ਕਰਨਾ, ਗੱਲ ਕੀ ਸਖ਼ਤ ਤੋਂ ਸਖ਼ਤ ਅਤੇ ਕੋਝੇ ਤੋਂ ਕੋਝਾ ਕੰਮ ਉਹਨਾਂ ਨੂੰ ਦਿੱਤਾ ਗਿਆ ਅਤੇ ਉਸ ਦੇ ਬਦਲੇ ਵਿੱਚ ਮਜ਼ਦੂਰੀ ਪਹਿਲਾਂ ਤਾਂ ਦਿੱਤੀ ਨਹੀਂ ਸੀ ਜਾਂਦੀ, ਜੇਕਰ ਦਿੱਤੀ ਵੀ ਜਾਂਦੀ ਸੀ ਤਾਂ ਉਹ ਨਾ ਮਾਤਰ ਹੁੰਦੀ ਸੀ। ਸਮਾਜਿਕ, ਧਾਰਮਿਕ ਅਤੇ ਸ਼ਹਿਰੀ ਹੱਕਾਂ ਤੋਂ ਵਾਂਝੇ, ਜਿਨ੍ਹਾਂ ਦੇ ਫਰਜ਼ ਸਨ ਪਰ ਅਧਿਕਾਰ ਕੋਈ ਵੀ ਨਹੀਂ ਸੀ। ਸਦੀਆਂ ਤੋਂ ਅਨਪੜ੍ਹ, ਗੁਲਾਮ, ਪਛੜੇ ਹੋਏ, ਦੱਬੇ ਕੁਚਲੇ ਅਤੇ ਭੁੱਖੇ ਨੰਗੇ ਘੂਰਨਿਆਂ ਵਿੱਚ ਮਨੁੱਖ ਹੁੰਦੇ ਹੋਏ ਪਸ਼ੂਆਂ ਤੋਂ ਵੀ ਭੈੜੇ ਜੀਵਨ ਬਤੀਤ ਕਰਦੇ ਕਰਾਉਂਦੇ ਅਛੂਤ ਸਦੀਆਂ ਤੋਂ ਰਹਿ ਰਹੇ ਸਨ। ਉਹ ਕਰਜ਼ਾਈ ਜੰਮਦੇ ਸਨ, ਕਰਜ਼ਾਈ ਹੀ ਮਰ ਜਾਂਦੇ ਸਨ। ਉਹ ਅਛੂਤ ਪੈਦਾ ਹੁੰਦੇ ਸਨ, ਬਤੌਰ ਅਛੂਤ ਜੀਵਨ ਬਤੀਤ ਕਰਦੇ ਅਤੇ ਅੰਤ ਨੂੰ ਅਛੂਤ ਹੀ ਮਰ ਜਾਂਦੇ ਸਨ। ਮਰਨ ਤੋਂ ਬਾਅਦ ਵੀ ਇੱਕ ਅਛੂਤ ਦੀ ਕਬਰ ਜਾਂ ਚਿਖਾ ਦੂਜੇ ਦੇਸ਼ ਵਾਸੀਆਂ ਦੇ ਸੰਗ ਨਹੀਂ ਸੀ ਹੋ ਸਕਦੀ। ਪੱਛਮੀ ਯਾਤਰੀ ਸ਼੍ਰੀ ਚਰੋਲ ਲਿਖਦੇ ਹਨ ਕਿ ਮਦਰਾਸ ਪ੍ਰਾਂਤ ਦੀਆਂ ਅਦਾਲਤਾਂ ਵਿੱਚ ਇੱਕ ਅਛੂਤ ਨੂੰ ਮੈਜਿਸਟ੍ਰੇਟ ਸਾਹਮਣੇ ਖੜ੍ਹੇ ਹੋ ਕੇ ਸਿੱਧੇ ਬੋਲਣ ਦੀ ਆਗਿਆ ਤੱਕ ਨਹੀਂ ਸੀ। ਇੱਕ ਅਛੂਤ ਕੈਦੀ ਨੂੰ ਅਦਾਲਤ 'ਚੋਂ ਬਾਹਰ ਖਲੋ ਕੇ ਆਪਣੀ ਗੱਲਬਾਤ ਇੱਕ ਸ਼ੂਦਰ ਨੂੰ ਦੱਸਣੀ ਪੈਂਦੀ ਸੀ। ਸ਼ੂਦਰ ਤੋਂ ਸੁਣ ਕੇ ਬ੍ਰਾਹਮਣ ਅਧਿਕਾਰੀ ਅਛੂਤ ਦੀ ਗੱਲਬਾਤ ਜੱਜ ਤੱਕ ਪਹੁੰਚਾਉਂਦਾ ਸੀ। ਇਸ ਤਰ੍ਹਾਂ ਇੱਕ ਅਛੂਤ ਦੀ ਗੱਲਬਾਤ ਦੋ ਬੰਦਿਆਂ ਵਿੱਚੋਂ ਲੰਘ ਕੇ ਇੱਕ ਮੈਜਿਸਟ੍ਰੇਟ ਤੱਕ ਪੁੱਜਦੀ ਸੀ। ਇੰਨਾ ਵਿਆਪਕ ਅਤੇ ਭਿਆਨਕ ਸੀ ਛੂਤ-ਛਾਤ ਦਾ ਰੋਗ। ਅਛੂਤਾਂ ਦੀਆਂ ਤਿੰਨ ਜਾਤਾਂ ਬਣਾ ਦਿੱਤੀਆਂ ਗਈਆਂ: ਅਨਟੱਚੇਬਲ, ਅਨਸੀਬਲ, ਅਨਸ਼ੈਡੋਏਬਲ, ਭਾਵ ਛੂਹਣ, ਦੇਖਣ ਅਤੇ ਪਰਛਾਵਾਂ ਪੈਣ ਦੇ ਲਾਇਕ।